ਹਾਂਜੀ, ਆਪਣੇ ਕੋਲ Giza cotton Ram Tex fine stuff digital print ਵਾਲੀ ਸ਼ਰਟ ਰਹੇਗੀ, ਨਾਲ ਕਾਟਨ ਦੀ ਐਮਬ੍ਰੋਇਡਰੀ ਵਾਲੀ ਬਾਟਮ ਰਹੇਗੀ, ਕੋਟਾ ਡੋਰੀਆ ਟਾਈ ਡਾਈ ਦੁਪੱਟਾ full size, price 1499, free shipping। Pure cotton ਦਾ ਦੁਪੱਟਾ ਸੂਟ ਰਹੇਗਾ, ਪ੍ਰਾਈਸ 699, ਫ੍ਰੀ ਸ਼ਿਪਿੰਗ। ਨੈਕਸਟ ਹੈ ਜੀ ਆਪਣੇ ਕੋਲ cotton printed shirt with pure cotton chikan sequence bottom ਰਹੇਗੀ, ਵਿਦ ਪਿਓਰ ਦਾ ਸੁਪਰ ਨੈਟ ਚਾਈਨਾ ਦੁਪੱਟਾ ਰਹੇਗਾ, ਸੁਪਰ ਚਾਈਨਾ ਨੈਟ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 1199, ਫ੍ਰੀ ਸ਼ਿਪਿੰਗ। ਮੇਰਾ WhatsApp number mention ਆ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ, digital print cambric cotton 2.5 metre shirt, 2.5 metre digital print cambric cotton ਦੀ ਬਾਟਮ ਰਹੇਗੀ। ਇਹਨਾਂ ਸੂਟਾਂ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਇੱਕ ਸੂਟ 650 ਚ, ਦੋ ਸੂਟ ਬਾਈ ਕਰੋਗੇ 900 ਚ, ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਆਪਣੇ ਕੋਲ ਕੈਮਰਿਕ ਕਾਟਨ ਸ਼ਰਟ ਰਹੇਗੀ, ਇਸ ਤੇ ਥ੍ਰੈਡ ਵਰਕ ਹੋਇਆ, ਬਾਟਮ ਤੇ ਵੀ ਥ੍ਰੈਡ ਵਰਕ ਹੋਇਆ ਕਾਟਨ ਦੀ ਔਰ ਇਸ ਦੇ ਨਾਲ ਦੁਪੱਟਾ ਮਸਲੀਨ ਦਾ ਟਾਈ ਡਾਈ, 790, free shipping all India। Next matching suit ਰਹਿਣਗੇ। ਇਹਨਾਂ suit tabby cotton digital print matching suit, pure Giza cotton shadow ਵਾਲੀ ਪ੍ਰਿੰਟ ਵਾਲੀ ਬਾਟਮ ਰਹੇਗੀ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 850, ਫ੍ਰੀ ਸ਼ਿਪਿੰਗ। ਰਾਮ ਟੈਕਸ ਦੇ ਓਰੀਜਨਲ ਇਹ ਸੂਟ ਨੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੋ ਵੀ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਇਹ ਵਾਲੇ ਜੋ ਸੂਟ ਰਹਿਣਗੇ, ਇਹ ਵੀ ਰਾਮਟੈਕਸ ਓਰੀਜਨਲ ਦੇ ਰਹਿਣਗੇ, pure Giza cotton digital print matching suit ਨੇ। ਇਸ ਤੇ ਚਿਕਨ ਐਮਬ੍ਰੋਇਡਰੀ ਵਰਕ ਸ਼ਰਟ ਤੇ, ਬਾਟਮ ਪਿਓਰ ਗਿੰਜ਼ਾ ਕਾਟਨ ਦੀ ਰਹੇਗੀ ਸ਼ੈਡੋ ਪ੍ਰਿੰਟ ਵਾਲੀ। ਪ੍ਰਾਈਸ ਇਹਨਾਂ ਦਾ 1050, ਫ੍ਰੀ ਸ਼ਿਪ।